ਮੇਰਾ ਨਾਮ ਲਖਵਿੰਦਰ ਸਿੰਘ ਹੈ ਜੀ, ਮੈਂ ਸੇਵਾ ਕੇਂਦਰ ਇੰਚਾਰਜ ਕੋਟਕਪੂਰਾ। ਸਾਡੇ ਇੱਥੇ 4 LEDਆਂ ਚੋਰੀ ਹੋਈਆਂ ਜੀ, 2 ਵੈਬ ਕੈਮ ਔਰ ਇਹਦੇ ਵਿੱਚ ਆਪਣੇ ਇੱਕ ਆਧਾਰ ਦੀ ਕਿੱਟ ਚੋਰੀ ਹੋਈ ਹੈ, ਜਿਹਦੇ ਵਿੱਚ ਫਿੰਗਰਪ੍ਰਿੰਟ ਮਸ਼ੀਨ ਹੈ, ਸਵੈਪ ਸਕੈਨਰ ਹੈ, ਵਿਦ ਵਾਇਰ ਉਹਨੇ ਚੋਰੀ ਕੀਤੀ ਹੈ। ਇਹ ਦੂਸਰੀ ਵਾਰ ਹੋ ਚੁੱਕਿਆ ਜੀ ਲਗਾਤਾਰ।
ਕਿਸ ਤਰੀਕੇ ਦੇ ਨਾਲ ਇਹ ਚੋਰੀ ਹੋਈ ਹੈ, ਜਿਵੇਂ ਤੁਸੀਂ ਅੱਜ ਸਵੇਰੇ ਆਏ?
ਸਰ, ਮੇਨ ਜਿਹੜਾ ਆਪਣਾ ਮੇਨ ਡੋਰ ਆ, ਉਹਦੇ ਦੋ ਲੋਕ ਲੱਗਦੇ ਆ, ਦੋਨੋਂ ਸਰ ਭੰਨ ਕੇ ਹੋਏ। ਸਰ, ਮੇਰਾ ਨਾਮ ਸੁਖਬੀਰ ਕੌਰ ਆ ਤੇ ਇੱਥੇ ਸਰ 4 LED ਚੋਰੀ ਹੋਈਆਂ, ਦੋ ਵੈਬ ਕੈਮਰੇ ਆ ਤੇ ਸਲੈਬ ਸਕੈਨਰ ਆ ਸਰ ਆਧਾਰ ਦਾ ਤੇ ਆਇਰਿਸ ਸਕੈਨਰ ਆ ਐਂਡ ਅਦਰ ਇਕਵਿਪਮੈਂਟਸ।
ਕਿਸ ਤਰੀਕੇ ਦੇ ਨਾਲ ਇਹ ਚੋਰੀ ਹੋਈ ਹੈ, ਜਿਵੇਂ ਤੁਸੀਂ ਅੱਜ ਸਵੇਰੇ ਆਏ?
ਸਰ, ਮੇਨ ਜਿਹੜਾ ਆਪਣਾ ਮੇਨ ਡੋਰ ਆ, ਉਹਦੇ ਦੋ ਲੋਕ ਲੱਗਦੇ ਆ, ਦੋਨੋਂ ਸਰ ਭੰਨ ਕੇ ਹੋਏ ਆ। ਹਾਂਜੀ।
ਕਿੰਨੇ ਕੁ ਦਾ ਇਹ ਟੋਟਲ ਨੁਕਸਾਨ?
ਸਰ, ਮੇਰੇ ਅਕੋਰਡਿੰਗ ਨੀਅਰ ਅਬਾਊਟ ਲੱਖ ਦੇ ਆ, ਬਾਕੀ ਸਾਡੇ ਸੀਨੀਅਰ ਅਧਿਕਾਰੀ ਦੱਸਣਗੇ ਜੀ। ਹਾਂਜੀ।
ਤੁਹਾਨੂੰ ਕਦੋਂ ਪਤਾ ਲੱਗਿਆ? ਸਵੇਰੇ ਕਦੋਂ ਪਏ ਤੁਸੀਂ?
ਸਰ, ਮੈਂ ਸਵੇਰੇ 8:45 ਆਈ ਹਾਂ।
ਉਦੋਂ ਪਤਾ ਲੱਗਿਆ।
ਹਾਂਜੀ।
ਜਿਹੜੀ ਇਹ ਚੋਰੀ ਹੋਈ ਹੈ ਸੁਵਿਧਾ ਸੈਂਟਰ 'ਚ, ਕਿੰਨਾ ਕੁ ਨੁਕਸਾਨ ਹੋਇਆ, ਕੀ?
ਮੇਰਾ ਨਾਮ ਲਖਵਿੰਦਰ ਸਿੰਘ ਹੈ ਜੀ, ਮੈਂ ਸੇਵਾ ਕੇਂਦਰ ਇੰਚਾਰਜ ਕੋਟਕਪੂਰਾ। ਸਾਡੇ ਇੱਥੇ 4 LEDਆਂ ਚੋਰੀ ਹੋਈਆਂ ਜੀ, 2 ਵੈਬ ਕੈਮ ਔਰ ਇਹਦੇ ਵਿੱਚ ਆਪਣੇ ਇੱਕ ਆਧਾਰ ਦੀ ਕਿੱਟ ਚੋਰੀ ਹੋਈ ਹੈ, ਜਿਹਦੇ ਵਿੱਚ ਫਿੰਗਰਪ੍ਰਿੰਟ ਮਸ਼ੀਨ ਹੈ, ਸਵੈਪ ਸਕੈਨਰ ਹੈ, ਵਿਦ ਵਾਇਰ ਉਹਨੇ ਚੋਰੀ ਕੀਤੀ ਹੈ। ਇਹ ਦੂਸਰੀ ਵਾਰ ਹੋ ਚੁੱਕਿਆ ਜੀ ਲਗਾਤਾਰ।
ਇਸ ਤੋਂ ਪਹਿਲਾਂ ਕਦੋਂ ਹੋਈ ਸੀ ਚੋਰੀ?
2 ਸਾਲ ਦੇ ਕਰੀਬ ਹੋ ਗਿਆ ਸਰ, ਪਹਿਲਾਂ ਵੀ ਦੋ ਚੋਰੀ ਹੋ ਚੁੱਕੀ ਹੈ ਜੀ, ਪਹਿਲਾਂ ਵੀ ਕਾਫੀ ਨੁਕਸਾਨ ਹੋ ਚੁੱਕਿਆ ਸੀ ਜੀ।
ਉਹਦਾ ਕੁਝ ਲੱਗਿਆ ਸੀ ਪਤਾ?
ਨਹੀਂ ਸਰ, ਕੁਛ ਪਤਾ ਨਹੀਂ ਲੱਗਾ ਜੀ ਉਹਦਾ ਵੀ।
ਜੇ ਅੱਜ ਦੀ ਗੱਲ ਕਰੀ ਤਾਂ ਅੱਜ ਕਿੰਨੇ ਕੁ ਦਾ ਨੁਕਸਾਨ ਹੋ ਗਿਆ?
ਲੱਖ ਦੇ ਕਰੀਬ ਹੈ ਸਰ।
ਇੱਥੇ ਕੋਈ ਸਿਕਿਉਰਿਟੀ ਦਾ ਇੰਤਜ਼ਾਮ ਨਹੀਂ ਹੈਗਾ ਰਾਤ ਦੇ ਸਮੇਂ?
ਨਹੀਂ ਸਰ, ਸਿਕਿਉਰਿਟੀ ਦਾ ਕੋਈ ਇੰਤਜ਼ਾਮ ਨਹੀਂ ਇੱਥੇ।
ਕੋਈ ਨੇੜੇ ਤੇੜੇ ਕੋਈ ਸਿਕਿਉਰਿਟੀ ਹੋਵੇ?
ਨਹੀਂ ਸਰ, ਨੇੜੇ ਤੇ ਹੈ ਨਹੀਂ ਆਪਣੇ ਕੋਈ ਸਿਕਿਉਰਿਟੀ।
ਸਰ, ਕੱਲ ਇਹਨਾਂ ਜਿਹੜੇ ਇਹ ਸ਼ਰਾਰਤੀ ਅਨਸਰ ਨੇ, ਇਹਨਾਂ ਦੇ ਖਿਲਾਫ ਧਰਨਾ ਲਾਇਆ ਗਿਆ ਸੀ। ਧਰਨੇ ਦੇ ਵਿੱਚੋਂ ਇੱਕ ਧਰਨਾਕਾਰੀ ਵਾਪਸ ਗਿਆ, ਉਹਦਾ ਮੋਬਾਈਲ ਖੋਹ ਲਿਆ ਗਿਆ। ਕੱਲ ਦੀ ਗੱਲ ਹੀ ਹੈ, ਜਦੋਂ ਵਾਪਸ ਗਿਆ ਧਰਨੇ ਦੇ ਵਿੱਚੋਂ। ਅੱਜ ਫਿਰ ਇਹ ਚੋਰੀ ਹੋ ਜਾਂਦੀ ਹੈ। ਕੀ ਲੱਗਦਾ, ਬੇਸ਼ੱਕ ਪੁਲਿਸ, ਸਾਨੂੰ ਲੱਗਦਾ ਕਿ ਪੁਲਿਸ ਮੁਸਤੈਦ ਹੋਈ ਹੈ, ਕੱਲ ਕਾਫੀ ਸ਼ਰਾਰਤੀ ਅਨਸਰਾਂ ਨੂੰ ਕਾਬੂ ਵੀ ਕੀਤਾ ਗਿਆ, ਉਸ ਦੇ ਬਾਵਜੂਦ ਵੀ ਇਹ ਲੋਕ ਫਿਰ ਚੋਰੀ ਨੂੰ ਅੰਜਾਮ ਦੇ ਦਿੰਦੇ ਆ।
ਜਸਟ ਮੈਂ ਜੁਆਇਨ ਹੀ ਕੀਤਾ ਹਜੇ ਤਾਂ, ਮੈਨੂੰ ਥੋੜਾ ਸਮਾਂ ਦਿਓ ਜੀ। ਚੋਰੀਆਂ ਵਗੈਰਾ ਅਸੀਂ ਸਾਰੇ ਹੀ ਕੰਟਰੋਲ ਕਰ ਲਾਂਗੇ, ਮੈਨੂੰ ਪਤਾ ਮੈਂ ਕਰ ਲੂੰਗਾ।
Thank you.
ਥੋੜਾ ਟਾਈਮ ਦਿਓ।
ਸਰ, ਅੱਜ ਤੁਸੀਂ ਇੱਥੇ ਜਾਇਜ਼ਾ ਲਿਆ, ਕਿੰਨੀ ਕੁ ਦੀ ਚੋਰੀ ਸਰ?
ਇੱਥੇ 4 LEDਆਂ ਕਹਿ ਰਹੇ ਆ, ਵੈਬਕੈਮ ਕਹਿ ਰਹੇ ਇੱਕ ਤੇ ਇੱਕ ਆਇਰਿਸ ਸਕੈਨਰ ਹੈ।
ਤੇ ਬਾਕੀ ਦੇਖਦੇ ਹਾਂ ਅਸੀਂ ਹੁਣ, ਇਹ ਤਾਂ ਮੈਂ ਆ ਕੇ ਦੇਖਿਆ ਹੀ ਹੈ ਜੀ, ਵੈਰੀਫਾਈ ਕਰਦੇ ਹਾਂ ਕੀ ਕੀ ਹੋਇਆ। ਹਾਂਜੀ।
ਓਕੇ।